ਅੱਜ ਜੀ ਜਿਹੜੇ ਨਗਰ ਕੌਂਸਲ ਵੱਲੋਂ ਨਾ ਰੈਂਟ ਦੀ ਇਹ ਕਰਨਾ ਜੀ ਦਿੱਤੀ ਹੋਈ ਨਿਕਰਾਏ ਤੇ ਇਹ ਜਿਹੜੋ ਕਿਰਾਏਦਾਰ ਨੇ ਉਹਨਾਂ ਵੱਲੋਂ ਨਾ ਰੈਂਟ ਕਾਫੀ دیر ਤੋਂ ਜਮਾ ਨਹੀਂ ਕਰਵਾਇਆ ਜਾਂਦਾ ਜੀ ਤੇ ਉਹਦੀ ਰਕਮ ਕਾਫੀ ਹੋ ਗਈ ਸੀ ਉਹਨਾਂ ਵੱਲ ਤੇ ਉਹਨਾਂ ਦੁਕਾਨਾਂ ਨੂੰ ਕੀ ਕੀਤਾ ਬੰਦ ਕੀਤਾ ਜੀ ਹਾਂਜੀ ਉਹਨਾਂ ਦੁਕਾਨਾਂ ਦੇ ਵਿੱਚੋਂ 10-12 ਦਾ ਕਰਨਾ ਹੈਗੇ ਜਿਨ੍ਹਾਂ ਨੂੰ ਵਿੱਚੇ ਚਵਾਰੇ ਨੇ ਜਿਨ੍ਹਾਂ ਨੂੰ ਅੱਜ ਬੰਦ ਕੀਤਾ ਕਿੰਨੇ ਪੰਨ ਦਾ ਪਾਇਆ ਖੜਾ ਉਹਨਾਂ ਵੱਲ ਜੀ ਕਿਤੇ ਮੈਂ 10-12 ਸਾਲ ਤੋਂ ਕਿਰਾਇਆ ਦੇ ਨਹੀਂ ਰਹੇ ਸੀਗੇ ਉਹ ਜੀ ਸਾਡਾ ਅਸੀਬਾਦਾਰ ਜੇ ਤਾਂ ਪਰਦਾ ਕੋਈ ਹੋਰ ਕਰਮਚਾਰੀ ਮੌਕੇ ਤੇ ਕਿਰਾਇਆ ਲੈਣ ਜਾਂਦਾ ਸੀ ਜਾਂ ਨੋਟਸ ਦੇਣ ਜਾਂਦਾ ਸੀ ਤਾਂ ਮੌਕੇ ਤੇ ਮਿਲਦੀ ਨਹੀਂ ਸੀਗੀ ਸਰ ਜੀ ਕੋਈ ਵੀ ਦੇਖਿਆ ਵੀ ਕੋਈ ਸੁਲੂ ਕਿਰਾਇਆ ਦਿੰਦਾ ਦਾ ਨਾਂ ਲੈ ਕੇ ਅੱਗੇ ਕਰਾਇਆ ਦਿੰਦਾ ਹੈ ਉਹਨਾਂ ਦੇ ਘਰ ਵੀ ਉਹਨਾਂ ਤੇ ਕਾਰਵਾਈ ਆਇਆ ਜੋ ਸਾਡੇ ਧਿਆਨ ਦੇ ਵਿੱਚ ਆਇਆ ਕੋਈ ਮੇਰੇ ਕੋਲੋਂ ਕੰਮ ਰੈਂਟ ਦਾ ਜਿਹੜਾ ਆਰਡਰ ਹੋਈ ਨਹੀਂ ਮੇਰੇ ਫਰਵਰੀ 2025 ਤੋਂ ਹੀ ਹੋਈ ਨਹੀਂ ਤੇ ਇਹਦਾ ਵੀ ਸਰਵੇ ਚੱਲ ਰਿਹਾ ਜੀ ਜੇ ਕੋਈ ਧਿਆਨ ਚਾਹੂਗਾ ਦਈ ਤੇ ਵੀ ਕਾਰਵਾਈ ਕਰਾਂਗੇ ਜੀ ਉਹਨਾਂ ਦੁਕਾਨਦਾਰ ਜੀ ਦੀ ਦਿੰਦੇ ਕਰਾਇਆ ਤਾਂ ਇਹ ਦੁਕਾਨਾਂ ਖਾਲੀ ਕਰਵਾਈ ਜਾਣਗੀਆਂ ਦਸ ਵੱਧ ਕਰਕੇ ਕੇਸ ਲੜਾਇਆ ਜਾਊਗਾ ਇਹਦੇ ਜੀ ਜਿੱਤ ਤਾਂ ਹੁਣ ਦੇਖੋ ਕਿਰਾਇਆ ਤਾਂ ਵਸੂਲ ਕਰਨਾ ਹੀ ਹੈ ਜੀ ਉਹਦੇ ਅਸੀਂ ਕੇਸ ਦਰ ਕਰਾਂਗੇ ਬਾਕੀ ਜੇ ਕੋਈ ਵੀ ਕਾਰਵਾਈ ਅਗਲੇ ਕਰਨੀ ਹੈ ਜਿਹੜਾ ਨਗਰ ਕੌਂਸਲ ਦਾ ਹਾਊਸ ਹੈ ਜਾਂ ਪ੍ਰਧਾਨ ਜੀ ਜਾਈਓ ਸਾਹਿਬ ਜਿਵੇਂ ਕਹਿਣਗੇ ਉਵੇਂ ਅਸੀਂ ਅਗਲੀ ਕਾਰਵਾਈਆਂ ਮਚਲਿਆਵਾਂਗੇ ਜਿਹੜੂ ਦੁਕਾਨਦਾਰ ਕਿਰਾਇਆ ਦੇਣ ਨੂੰ ਚਾਹਵਾ ਨੋਈ ਤਾਂ ਉਹਨਾਂ ਦੀ ਸਰਦ ਹੈ ਉਹ ਉਹਦੇ ਬਾਰੇ ਯੂ ਸਾਹਿਬ ਜਾਂ ਪ੍ਰਧਾਨ ਜੀ ਜਿਵੇਂ ਫੈਸਲਾ ਕਰਨਗੇ ਜੀ ਉਹਨੇ ਖੇਰ ਦੇ ਵਿੱਚ ਹੋਰ ਵੀ ਦੁਕਾਨਦਾਰਾਂ ਨੇ ਇਦਾਂ ਦੀ ਜਿਹੜਾ ਨਹੀਂ ਕਰਾਇਆ ਦੇ ਹਾਂਜੀ ਹੈਗੀਆਂ ਦੁਕਾਨਾਂ ਨੂੰ ਜਦੋਂ ਅਸੀਂ ਨੋਟਿਸ ਜਾਰੀ ਕੀਤੇ ਸੀ ਇਹਨਾਂ ਨੇ ਸਾਨੂੰ ਘਰੋਸਾ ਦਵਾਇਆ ਕਿ ਅਸੀਂ ਮਹੀਨੇ ਜਾਂ 2 ਮਹੀਨੇ ਦੇ ਵਿੱਚ ਵਿੱਚ ਜਮ੍ਹਾਂ ਕਰਵਾ ਦਾਂਗੇ ਇਹ ਨੋਟਿਸ ਕੀਤੇ ਟਾਈਮ ਬੀਤਦਾ ਜੀ ਇਹ ਨੋਟਿਸ ਤਾਂ ਜੀ ਹਫਤੇ ਲਈ 10 ਦਿਨ ਲਈ ਦਿੱਤਾ ਜਾਂਦਾ ਜੀ ਇਹ ਦੁਕਾਨਾਂ ਨੇ ਜਿਹੜੀ ਜ਼ੈਰ ਦੇ ਵਿੱਚ ਜਿਹੜੀ ਇਸ ਤਰੀਕੇ ਨਾਲ ਨਜ਼ਰ ਪਹੁੰਚ ਸਕਦੀਆਂ ਨੇ ਜਿਹਨੇ ਕਿਰਾਇਆ ਦੇਣੇ ਉਹ ਕਿਰਾਇਆ ਨਹੀਂ ਦੇ ਸਕੇ ਹੈਗੀਆਂ ਨੇ ਜੀ ਆਪਣੇ 30 ਤੋਂ 35 ਦੁਕਾਨਾਂ ਹੋਣਗੀਆਂ ਟੋਟਲ ਆਪਣੀਆਂ 70 ਦੁਕਾਨਾਂ ਨੇ 30 35 ਇਦਾਂ ਦੇ ਹੈਗੇ ਨੇ ਵੀ ਜਿਹੜੇ ਜਮ੍ਹਾਂ ਹੀ ਨਹੀਂ ਕਰਾ ਰਹੇ ਹੈਗੇ ਕੀ ਕਾਰਨ ਇਹ ਬੜੇ ਲੰਬੇ ਸਮੇਂ ਤੋਂ ਕਿਰਾਏ ਖੜੇ ਨੇ ਵੀ ਕਿਰਾਇਆ ਨਹੀਂ ਇਹ ਜੀ ਇੱਕ ਤਾਂ ਲੋਕਡਾਊਨ ਦੇ ਵਿੱਚ ਜਿਹੜਾ ਗੈਪ ਆ ਗਿਆ ਜੀ ਦੂਸਰੇ ਸਾਲ ਉਹਦੇ ਵਿੱਚ ਦੁਕਾਨਾਂ ਬੰਦੇ ਹੋ ਗਈ ਸੀ ਪੱਕੀ ਜੀ ਇਹ ਵੀ ਕਾਰਨ ਮੰਨ ਸਕਦੇ ਆ ਤੇ ਬਾਕੀ ਦੂਜਾ ਦੁਕਾਨਾਂ ਬਹੁਤ ਸਮੇਂ ਦੀ ਪੁਰਾਣੀਆਂ ਕਰਾਇਤੀ ਚੜੀਆਂ ਹੋਈਆਂ ਨੇ ਜਿਨ੍ਹਾਂ ਦੇ ਕਈ ਵਾਰ ਮਾਲਕ ਵੀ ਮੌਕੇ ਤੇ ਨਹੀਂ ਮਿਲਦੇ ਇਹ ਹੀ ਪ੍ਰੋਬਲਮ ਆ ਰਹੀ ਸੀ ਵੀ ਮੌਕੇ ਤੇ ਦੁਕਾਨਾਂ ਬੰਦ ਸੀਗੀਆਂ ਮਾਲਕ ਕੋਈ ਮਿਲ ਨਹੀਂ ਰਿਹਾ ਸੀ ਇਸ ਲਈ ਫਿਰ ਉਹਨਾਂ ਨੂੰ ਅੱਜ ਸੀਲ ਕਰਨਾ ਸੀ ਸਹੀ ਸਮਝਿਆ ਗਿਆ